ਕਹਿੰਦੇ ਸਿਖਾ ਦਿਓ, ਮੈਨੂੰ ਸੱਚੀ ਸਾਈਕਲ ਵੀ ਨਹੀਂ ਆਉਂਦਾ। ਮੈਂ ਕਿਹਾ ਮੈਨੂੰ ਕਾਰ ਸਿਖਾ ਦਿਓ। ਕਹਿੰਦੇ ਕਾਰ ਕਿੱਥੋਂ ਸਿਖਾ ਦਾਂ, ਤੈਨੂੰ ਤਾਂ ਸਾਈਕਲ ਵੀ ਨਹੀਂ ਆਉਂਦਾ, ਸਕੂਟਰੀ ਵੀ ਨਹੀਂ ਆਉਂਦੀ। ਮੈਨੂੰ ਸੱਚੀ ਸਾਈਕਲ ਵੀ ਨਹੀਂ ਆਉਂਦਾ। ਗੁੱਸਾ ਬੜਾ ਆਉਂਦਾ ਮੈਨੂੰ ਤੇਰੇ ਉੱਤੇ ਜੱਟਾ, ਗੁੱਸਾ ਬੜਾ ਆਉਂਦਾ ਮੈਨੂੰ ਤੇਰੇ ਉੱਤੇ ਜੱਟਾ, ਜਦੋਂ ਵੇਖਦੀਆਂ ਜਾਂਦੀਆਂ ਭਜਾਈ ਵੇ। ਗੁੱਸਾ ਬੜਾ ਆਉਂਦਾ ਮੈਨੂੰ ਤੇਰੇ ਉੱਤੇ ਜੱਟਾ, ਜਦੋਂ ਵੇਖਦੀਆਂ ਜਾਂਦੀਆਂ ਭਜਾਈ ਵੇ। ਲੋਕਾਂ ਦੀਆਂ ਵਹੁਟੀਆਂ ਚਲਾਉਂਦੀਆਂ ਨੇ ਕਾਰਾਂ, ਤੂੰ ਸਕੂਟਰੀ ਵੀ ਮੈਨੂੰ ਨਾ ਸਿਖਾਈ ਵੇ। ਆਹ ਲੋਕਾਂ ਦੀਆਂ ਵਹੁਟੀਆਂ ਚਲਾਉਂਦੀਆਂ ਨੇ ਕਾਰਾਂ, ਤੂੰ ਸਕੂਟਰੀ ਵੀ ਮੈਨੂੰ ਨਾ ਸਿਖਾਈ ਵੇ। ਆਹ ਲੋਕਾਂ ਦੀਆਂ ਵਹੁਟੀਆਂ ਚਲਾਉਂਦੀਆਂ ਨੇ ਕਾਰਾਂ, ਤੂੰ ਸਕੂਟਰੀ ਵੀ ਮੈਨੂੰ ਨਾ ਸਿਖਾਈ ਵੇ।
ਖੜੀ ਚੀਜ਼ ਵਿੱਚ ਸਿੱਧਾ ਮਾਰਦੀ ਏ ਆ ਕੇ, ਖੜੀ ਚੀਜ਼ ਵਿੱਚ ਸਿੱਧਾ ਮਾਰਦੀ ਏ ਆ ਕੇ, ਡਰ ਲੱਗਦਾ ਏ ਵਿੱਲੋ ਮੈਨੂੰ ਤਾਂ ਨੀ। ਘਰ ਘਰ ਜੇ ਤੂੰ ਸਿੱਖਣੀ ਸਿਖਾ ਦੂੰਗਾ ਮੈਂ ਤੈਨੂੰ, ਪਰ ਲਈ ਨਾ ਸਕੂਟਰੀ ਦਾ ਨਾਂ ਨੀ। ਘਰ ਜੇ ਤੂੰ ਸਿੱਖਣੀ ਸਿਖਾ ਦੂੰਗਾ ਮੈਂ ਤੈਨੂੰ, ਪਰ ਲਈ ਨਾ ਸਕੂਟਰੀ ਦਾ ਨਾਂ ਨੀ। ਘਰ ਜੇ ਤੂੰ ਸਿੱਖਣੀ ਸਿਖਾ ਦੂੰਗਾ ਮੈਂ ਤੈਨੂੰ, ਪਰ ਲਈ ਨਾ ਸਕੂਟਰੀ ਦਾ ਨਾਂ ਨੀ।
ਗੁੱਸਾ ਬੜਾ ਆਉਂਦਾ ਮੈਨੂੰ ਤੇਰੇ ਉੱਤੇ ਜੱਟਾ, ਗੁੱਸਾ ਬੜਾ ਆਉਂਦਾ ਮੈਨੂੰ ਤੇਰੇ ਉੱਤੇ ਜੱਟਾ, ਜਦੋਂ ਵੇਖਦੀਆਂ ਜਾਂਦੀਆਂ ਭਜਾਈ ਵੇ। ਆਹ ਲੋਕਾਂ ਦੀਆਂ ਵਹੁਟੀਆਂ ਚਲਾਉਂਦੀਆਂ ਨੇ ਕਾਰਾਂ, ਤੂੰ ਸਕੂਟਰੀ ਵੀ ਮੈਨੂੰ ਨਾ ਸਿਖਾਈ ਵੇ। ਲੋਕਾਂ ਦੀਆਂ ਵਹੁਟੀਆਂ
ਚਲਾਉਂਦੀਆਂ ਨੇ ਕਾਰਾਂ, ਤੂੰ ਸਕੂਟਰੀ ਵੀ ਮੈਨੂੰ ਨਾ
ਸਿਖਾਈ ਵੇ। ਆਹ ਲੋਕਾਂ ਦੀਆਂ ਵਹੁਟੀਆਂ
ਚਲਾਉਂਦੀਆਂ ਨੇ ਕਾਰਾਂ, ਤੂੰ ਸਕੂਟਰੀ ਵੀ ਮੈਨੂੰ ਨਾ ਸਿਖਾਈ ਵੇ।
ਉਹ ਖੜੀ ਚੀਜ਼ ਵਿੱਚ ਸਿੱਧਾ ਮਾਰਦੀ ਏ ਆ ਕੇ, ਖੜੀ ਚੀਜ਼ ਵਿੱਚ ਸਿੱਧਾ ਮਾਰਦੀ ਏ ਆ ਕੇ, ਡਰ ਲੱਗਦਾ ਏ ਵਿੱਲੋ ਮੈਨੂੰ ਤਾਂ ਨੀ, ਡਰ ਲੱਗਦਾ ਏ ਵਿੱਲੋ ਮੈਨੂੰ ਤਾਂ ਨੀ। ਘਰ ਜੇ ਤੂੰ ਸਿੱਖਣੀ ਸਿਖਾ ਦੂੰਗਾ ਮੈਂ ਤੈਨੂੰ, ਪਰ ਲਈ ਨਾ ਸਕੂਟਰੀ ਦਾ ਨਾਂ ਨੀ। ਘਰ ਜੇ ਤੂੰ ਸਿੱਖਣੀ ਸਿਖਾ ਦੂੰਗਾ ਮੈਂ ਤੈਨੂੰ, ਪਰ ਲਈ ਨਾ ਸਕੂਟਰੀ ਦਾ ਨਾਂ ਨੀ। ਸਾਡੇ ਬਹੁਤ ਹੀ ਸਾਡੇ ਬਹੁਤ ਹੀ ਰਿਸਪੈਕਟਡ ਭਾਜੀ ਡੇਂਜਰ ਜੀ ਤੇ ਸ਼ਸ਼ੀ ਕੌਲੀ ਜੀ ਪਹੁੰਚੇ ਨੇ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਘਰ ਜੇ ਤੂੰ ਸਿੱਖਣੀ ਸਿਖਾ ਦੂੰਗਾ ਮੈਂ ਤੈਨੂੰ, ਪਰ ਲਈ ਨਾ ਸਕੂਟਰੀ ਦਾ ਨਾਂ ਨੀ। ਘਰ ਜੇ ਤੂੰ ਸਿੱਖਣੀ ਸਿਖਾ ਦੂੰਗਾ ਮੈਂ ਤੈਨੂੰ, ਪਰ ਲਈ ਨਾ ਸਕੂਟਰੀ ਦਾ ਨਾਂ ਨੀ।
ਨਵੇਂ ਨਵੇਂ ਸੂਟ ਪਾ ਕੇ ਐਕਟਿਵਾ ਚਲਾਵਾਂ, ਨਿਆਣਿਆਂ ਨੂੰ ਛੱਡਣ ਸਕੂਲੇ ਆਪ ਜਾਵਾਂ।
ਨਿਆਣਿਆਂ ਨੂੰ ਛੱਡਣ ਸਕੂਲੇ ਆਪ ਜਾਵਾਂ, ਨਿਆਣਿਆਂ ਨੂੰ ਛੱਡਣ ਸਕੂਲੇ ਆਪ ਜਾਵਾਂ।
ਨਵੇਂ ਨਵੇਂ ਸੂਟ ਪਾ ਕੇ ਐਕਟਿਵਾ ਚਲਾਵਾਂ, ਨਿਆਣਿਆਂ ਨੂੰ ਛੱਡਣ ਸਕੂਲੇ ਆਪ ਜਾਵਾਂ। ਕਰਨੇ ਕੀ ਚਾ ਮੇਰੇ ਪੂਰੇ ਵੇ ਤੂੰ ਜੱਟਾ, ਕਰਨੇ ਕੀ ਚਾ ਮੇਰੇ ਪੂਰੇ ਵੇ ਤੂੰ ਜੱਟਾ, ਅੱਗੋਂ ਹੋਰ ਹੀ ਤੂੰ ਮਾਰਦਾ ਭਕਾਈ ਵੇ। ਆ ਲੋਕਾਂ ਦੀਆਂ ਵਹੁਟੀਆਂ ਚਲਾਉਂਦੀਆਂ ਨੇ ਕਾਰਾਂ, ਤੂੰ ਸਕੂਟਰੀ ਵੀ ਮੈਨੂੰ ਨਾ ਸਿਖਾਈ ਵੇ। ਆ
ਲੋਕਾਂ ਦੀਆਂ ਵਹੁਟੀਆਂ ਚਲਾਉਂਦੀਆਂ ਨੇ ਕਾਰਾਂ, ਤੂੰ ਸਕੂਟਰੀ ਵੀ ਮੈਨੂੰ ਨਾ ਸਿਖਾਈ ਵੇ।
ਉਹ ਲੋਕਾਂ ਦੀਆਂ ਵਹੁਟੀਆਂ ਚਲਾਉਂਦੀਆਂ ਨੇ ਕਾਰਾਂ, ਤੂੰ ਸਕੂਟਰੀ ਵੀ ਮੈਨੂੰ ਨਾ ਸਿਖਾਈ ਵੇ।
ਮੈਂ ਸਕੂਟਰੀ ਤੈਨੂੰ ਪਤਾ ਕਿਉਂ ਨਹੀਂ ਸਿਖਾਉਂਦਾ? ਬਾਈ ਜੀ, ਜਦੋਂ ਗਾਉਂਦੇ ਆ ਨਾ ਉਦੋਂ ਥੋੜੀ ਜਿਹੀ ਆਵਾਜ਼ ਥੋੜੀ ਘੱਟ ਕਰ ਲਿਆ ਕਰੋ। ਮੈਂ ਸਕੂਟਰੀ ਤੈਨੂੰ ਦੱਸਾਂ ਕਿਉਂ ਨਹੀਂ ਸਿਖਾਉਂਦਾ?
ਕਿਉਂ ਨਹੀਂ ਸਿਖਾਉਂਦੇ?
ਉਹ ਬਾਰਿਸ਼ਾਂ ਦੇ ਵਿੱਚ ਕਰ ਜਾਂਦੀਆਂ ਸਲਿੱਪ ਨੀ, ਹਾਏ ਬਾਰਿਸ਼ਾਂ ਦੇ ਵਿੱਚ ਕਰ ਜਾਂਦੀਆਂ ਸਲਿੱਪ ਨੀ, ਇੰਸਟਾ ਤੇ ਲੋਕ ਚਾੜ ਦਿੰਦੇ ਆ ਕਲਿੱਪ ਨੀ।
ਦਿੰਦੇ ਆ ਕਲਿੱਪ ਚਾੜ ਦਿੰਦੇ ਆ ਕਲਿੱਪ ਚਾੜ ਦਿੰਦੇ ਆ ਕਲਿੱਪ ਚਾੜ ਦਿੰਦੇ ਆ ਕਲਿੱਪ।
ਬਾਰਿਸ਼ਾਂ ਦੇ ਵਿੱਚ ਕਰ ਜਾਂਦੀਆਂ ਸਲਿੱਪ ਨੀ, ਇੰਸਟਾ ਤੇ ਲੋਕ ਚਾੜ ਦਿੰਦੇ ਆ ਕਲਿੱਪ ਨੀ। ਟਿੱਕੀਆਂ ਦੀ ਕਈ ਇੱਥੇ ਵੀਡੀਓ ਬਣਾ ਕੇ, ਟਿੱਕੀਆਂ ਦੀ ਕਈ ਇੱਥੇ ਵੀਡੀਓ ਬਣਾ ਕੇ YouTube ਉੱਤੇ ਦਿੰਦੇ ਪਾਣੀ। ਘਰ ਜੇ ਤੂੰ ਸਿੱਖਣੀ ਸਿਖਾ ਦੂੰਗਾ ਮੈਂ ਤੈਨੂੰ, ਪਰ ਲਈ ਨਾ ਸਕੂਟਰੀ ਦਾ ਨਾਂ ਨੀ। ਘਰ ਜੇ ਤੂੰ ਸਿੱਖਣੀ ਸਿਖਾ ਦੂੰਗਾ ਮੈਂ ਤੈਨੂੰ, ਪਰ ਲਈ ਨਾ ਸਕੂਟਰੀ ਦਾ ਨਾਂ ਨੀ। ਘਰ ਜੇ ਤੂੰ ਸਿੱਖਣੀ ਸਿਖਾ ਦੂੰਗਾ ਮੈਂ ਤੈਨੂੰ, ਪਰ ਲਈ ਨਾ ਸਕੂਟਰੀ ਦਾ ਨਾਂ ਨੀ।
ਹੈਲੋ। ਕਹਿੰਦੇ ਸਾਉਣ ਮਹੀਨਾ ਮੀਂਹ ਪਿਆ ਪੈਂਦਾ।